ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ ਗੁੱਸੇ ਚ ਆਏ ਕਿਸਾਨਾਂ ਦੇ ਵੱਲੋਂ ਆਖਰਕਾਰ ਹੀ ਦਿੱਤਾ ਵੱਡਾ ਐਲਾਨ ਅਗਲੇ ਐਕਸ਼ਨ ਦੀ ਤਿਆਰੀ ਕਰ ਚੁੱਕੇ ਨੇ ਕਿਸਾਨ ਐਲਾਨ ਕਰ ਦਿੱਤਾ ਤੇ ਪੰਜਾਬ ਦੇ ਵਿੱਚ ਹੁਣ ਪੜਥੂ ਪੈਣ ਜਾ ਰਿਹਾ ਹਰਿਆਣਾ ਦੇ ਕਿਸਾਨ ਵੀ ਨਾਲ ਤੁਰਪੇ ਤੜਕੇ ਹੀ ਕਿਸਾਨ ਜਿਹੜੇ ਨੇ ਝੰਡੇ ਤੇ ਡੰਡੇ ਲੈ ਕੇ ਫਿਰ ਸਿੱਧੇ ਹੋ ਗਏ ਤਾਂ ਡੀਸੀ ਦਫ਼ਤਰ ਵੀ ਘੇਰੇ ਜਾਣਗੇ ਪੰਜਾਬ ਬੰਦ ਵੀ ਕੀਤਾ ਜਾਵੇਗਾ ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਕਿ ਹੁਣ ਸਾਡੀ ਵਾਰੀ ਆ ਜੋ ਸਰਕਾਰ ਨੇ ਸਾਡੀ ਪਿੱਠ ਦੇ ਵਿੱਚ ਕਹਿੰਦੇ ਛੂਰਾ ਮਾਰਿਆ ਹੁਣ ਅਸੀਂ ਦਿਖਾਵਾਂਗੇ ਸਰਕਾਰ ਨੂੰ ਕਿਸਾਨਾਂ ਦੀ ਤਾਕਤ ਤਾਂ ਅਗਲਾ ਐਕਸ਼ਨ ਕੀ ਆ ਰਣਨੀਤੀ ਕੀ ਆ ਉਹ ਵੀ ਦੱਸਾਂਗੇ ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਕਿਸਾਨਾਂ ਦੇ ਉੱਤੇ ਜੋ ਐਕਸ਼ਨ ਹੋਇਆ ਉਸ ਐਕਸ਼ਨ ਦੇ ਵਿੱਚ ਕਿਸਾਨ ਲੀਡਰ ਜਿਹੜੇ ਨੇ ਉਹ ਡਿਟੇਨ ਕਰ ਲਏ ਨਵਦੀਪ ਜਲਵੇੜਾ ਜੋ ਵਾਟਰ ਕੈਨਨ ਦੇ ਨਾਮ ਨਾਲ ਮਸ਼ਹੂਰ ਹੈ ਉਸ ਨੌਜਵਾਨ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਕਿਸਾਨ ਆਗੂਆਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਸ਼ੰਭੂ ਬਾਰਡਰ ਖੁੱਲਣਾ ਸ਼ੁਰੂ ਹੋ ਚੁੱਕਿਆ ਸ਼ੰਭੂ ਬਾਰਡਰ ਦੇ ਉੱਤੇ ਜੋ ਕੰਕਰੀਟ ਦੀਆਂ ਦੁਆਰਾ ਬਣੀਆਂ ਸੀ ਹੈਡਰਾ ਦੇ ਨਾਲ ਜੀਸੀਬੀ ਮਸ਼ੀਨਾਂ ਦੇ ਨਾਲ ਉਹ ਹਟਾਈਆਂ ਗਈਆਂ ਨੇ ਤਾਂ ਹੁਣ ਕਿਸਾਨਾਂ ਦੇ ਵੱਲੋਂ ਵੀ ਅਗਲੀ ਰਣਨੀਤੀ ਉਲੀਕ ਦਿੱਤੀ ਅਗਲੀ ਰਣਨੀਤੀ ਕੀ ਹੈ ਧੰਨਵਾਦ ਸਭੀ ਕਾ ਜੈ ਹਿੰਦ ਸੰਵਿਧਾਨ ਅੱਜ ਹਮ ਬਤ ਕਰਤੇ ਹੈ ਪੰਜਾਬ ਮੇ ਜੋ ਆਂਦੋਲਨ ਚ ਰਹਾ ਹੈ ਪੰਜਾਬ ਕੇ ਬਾਰਡਰ ਉਪਰ ਜੋ ਆਂਦੋਲਨ ਹੈ ਉਸ ਮੇ ਭਾਰਤ ਸਰਕਾਰ ਸੇ ਅੱਜ ਚੰਡੀਗੜ੍ਹ ਮੇ ਬਾਤਚਿਤ ਹੋਣੀ ਸੀ क्या एक ये प्लान है कि डेढ़ डेढ़ महीने का टाइम बातचीत का देगी सरकार भारत सरकार और चंडीगढ़ में बातचीत करेगी और आज भी जब भारत सरकार के मंत्रियों से बात हुई उसके बाद में चार मई का टाइम दे दिया क्या फिर अगला चालीस और पचास दिन बाद का फिर टाइम दिया जा रहा क्या एक एक किसानों के साथ में साजिश है ये समझ से परे है आज जिस तरह से बातचीत करके हमारे जितने लीडर थे वहां से वापसी हो रहे थे वो चाहे जगजीत सिंह डालेवाल जी हो पंदेल जी हो और जितने लोग हैं ये पता चला कि उनको सबको पंजाब पुलिस ने अरेस्ट करा है डिटेन किया है इससे पूरे देश के किसानों में रोष फैल लगा और पंजाब सरकार को बातचीत में शामिल रहना चाहिए वे उनकी जमीन पे है उनसे बातचीत करके ही समाधान निकल सकता है आप ज्यादा जबरदस्ती करोगे तो ज्यादातर मूवमेंट ये फिर पंजाब में ही चलेंगे आप पार्टी की पूरी छवि खराब होगी वहां के मुख्यमंत्री की छवि खराब होगी और वो भारत सरकार ये चीज चाहते हैं कि पंजाब सरकार और देश का किसान आपस में एक दूसरे के खिलाफ रहे ये चीज समझने वाली है हमारे जितने लीडर हैं उनको सबको छोड़ा जाए और हम इसमें रात को एसकेएम एम के सारे लीडर आपस में बातचीत करेंगे रात तक कल तक हम इसमें अपना निर्णय लेंगे वहां पे जोर जबरदस्ती करने की पंजाब सरकार जरूरत ना करे नहीं तो पूरे देश का मूवमेंट पंजाब में होगा वो इस मामले से बचे हमारी सीधा जो हमारी बातचीत है सीधा जो हमारा मुद्दे है वो एमएसपी गारंटी कानून का सवाल हो स्वामीनाथन कमेटी की रिपोर्ट का सवाल हो सी टू प्लस फिफ्टी का सवाल हो बिजली अमेंटमेंट बिल का सवाल हो क्योंकि जब हम दिल्ली से लोग आए तो हम सब लोग इकट्ठे आए आज भी हम इकट्ठे हैं तो पंजाब सरकार से ये है कि हमारे जितने लीडर वहां पे अरेस्ट करे उनको सबको रिहा करा जाए पुलिस के दम पे आप वहां से किसानों को उठाने की कोशिश ना करें बातचीत से समाधान निकालने का काम करें और भारत सरकार तो चाहती है कि ये आंदोलन और लंबे चले डेढ़ डेढ़ महीने के टाइम होते हैं कोई क्या किसानों को आंदोलन के माध्यम से थकाना चाहते हैं क्या उनकी एक बड़ी साजिश है ये समझ से परे है इसमें देश का किसान सभी अपना निगाह रखें इन आंदोलन पर वाहिगुरु जी का खालसा वाहिगुरु जी की फतेह जो कल ਇੱਕ ਬਹੁਤ ਘਨੌਣੀ ਹਰਕਤ ਉਹ ਗੰਸ਼ਯਾ ਮਾਨਨੇ ਕੀਤੀ ਹੈ ਉਸ ਤੇ ਬਹੁਤ ਦੁੱਖ ਹੋਇਆ ਵੀ ਜਿਹੜਾ ਧੋਖੇ ਦੇ ਨਾਲ ਪਿੱਠ ਪਿੱਛੇ ਵਾਰ ਕੀਤਾ ਇਹਨੇ ਤੇ ਬੀਜੇਪੀ ਨੂੰ ਚੰਗਾ ਖਵਾਤਾ ਹੈ ਬੀਜੇਪੀ ਨੇ ਜਦੋਂ ਸਾਡੇ ਤੇ ਗੋਲੀਆਂ ਚਲਾਈਆਂ ਸਿੱਧੀਆਂ ਛਾਤੀ ਚ ਚਲਾਈਆਂ ਸਿੱਧੀਆਂ ਚਲਾਈਆਂ ਇਹਨੇ ਪਿੱਠ ਪਿੱਛੇ ਵਾਰ ਕੀਤਾ ਕੱਲ ਕੇਂਦਰ ਦੇ ਨਾਲ 7ਵੇਂ ਦੌਰ ਦੀ ਵਾਰਤਾ ਹੋ ਰਹੀ ਹੈ ਅچھے ਮਾਹੌਲ ਦੇ ਵਿੱਚ ਵਾਰਤਾ ਹੋਈ ਅਗਲੀ ਜਿਹੜੀ 8ਵੇਂ ਦੌਰ ਦੀ ਵਾਰਤਾ ਵਾਸਤੇ 4 ਮਈ ਤਰੀਕ ਮਿਲੀ ਗਈ ਐਮਐਸਪੀ ਤੇ ਪੂਰੀ ਚਰਚਾ ਹੋ ਰਹੀ ਸੀ ਤੇ ਦੇਸ਼ ਦੇ ਕਿਸਾਨਾਂ ਨੂੰ ਐਮਐਸਪੀ ਤੇ ਹੋਰ ਮੰਗਾ ਜਿਹੜੀਆਂ ਹੈ ਇਹ ਸਮਝੋ ਸਿਖਰ ਤੇ ਪਹੁੰਚੀਆਂ ਅਈਆਂ ਸੀ ਇਹ ਮੰਗਾ ਜਿਹੜੀਆਂ ਹੈ ਮੰਨਣ ਦੇ ਨੇੜੇ ਸੀ ਗੱਲਾਂ ਬਾਤਾਂ ਵਧੀਆ ਅچھے ਮਾਹੌਲ ਚ ਹੋ ਰਹੀਆਂ ਸੀ ਲੇਕਿਨ ਇਸ ਭਗਵੰਤ ਸਿੰਘ ਮਾਨ ਨੇ ਜਿਹੜਾ ਹੈ ਮੀਟਿੰਗ ਚ ਬੁਲਾ ਕੇ ਜੋ ਕ੍ਰਾਉਣੀ ਹਰਕਤ ਕੀਤੀ ਹੈ ਇਹਨੇ ਇਸ ਲਹਨਤੀ ਨੇ ਇੱਕ ਪੂਰੇ ਇਤਿਹਾਸ ਦੇ ਵਿੱਚ ਇਸ ਤੋਂ ਵੱਡਾ ਕੋਈ ਲਹਨਤੀ ਨਹੀਂ ਹੋਣਾ ਭਗੰਤ ਸਿੰਘ ਤੋਂ ਵੱਡਾ ਜਿਸ ਨੇ ਸਾਬਤ ਕਰਤਾ ਅੱਜ ਚੈ ਦੀ ਮਾਤਾ ਜੀ ਵੀ ਠੀਕ ਹੈ ਬੋਲ ਨਹੀਂ ਸਕਦੇ ਉਹਨਾਂ ਕੇ ਲੇਕਿਨ ਸੋਚਦੇ ਹੋਣਗੇ ਵੀ ਮੈਂ ਇਹ ਕੀ ਕਿਹੜਾ ਪੁੱਤ ਜੰਮਿਆ ਦਿਨ ਤੋਂ ਨਾ ਹੀ ਜੰਮਦੀ ਜਿਨੇ ਦੇਸ਼ ਦੇ ਕਿਸਾਨਾਂ ਦੇ ਨਾਲ ਧਰੋਹ ਕਰਾਇਆ ਕੋਈ ਵੀ ਕਿਸੇ ਦੋ ਮੁਲਕਾਂ ਦੀ ਲੜਾਈ ਹੋਵੇ ਕੋਈ ਹੋਰ ਪਿਛਲੇ ਸਮੇਂ ਦੀਆਂ ਲੜਾਈਆਂ ਹੋਣ ਜਦੋਂ ਗੱਲਬਾਤ ਲਈ ਸੱਦੇ ਗੱਲਬਾਤ ਲਈ ਸੱਦ ਕੇ ਕਦੀ ਉਹਨਾਂ ਤੇ ਹਮਲਾ ਨਹੀਂ ਕੀਤਾ ਜਾਂਦਾ ਇਹ ਤਾਂ ਆਪਣਾ ਦੇਸ਼ ਆਪਣੀ ਸਰਕਾਰ ਆਪਣੇ ਲੋਕ ਆਪਣੇ ਕਿਸਾਨਾਂ ਦੀ ਗੱਲ ਸੀ ਤੇ ਇਸ ਭਗਵੰਤ ਸਿੰਘ ਨੇ ਜਿਹੜਾ ਹੈ ਧੋਖਾ ਕੀਤਾ ਫਿਰ ਤੂੰ ਕਹਿਣਾ ਵੀ ਬੀਜੇਪੀ ਨੇ ਸਾਨੂੰ ਸਿੱਧੀਆਂ ਗੋਲੀਆਂ ਮਾਰੀਆਂ ਸੀ ਤੂੰ ਤੇ ਪਿੱਛੇ ਛੁਰਾ ਮਾਰਿਆ ਤੇ ਇਸ ਜਿਹੜਾ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਲਿਖਿਆ ਜਾਊਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਸਭ ਤੋਂ ਵੱਡਾ ਗਰਲਾਂਤੀ ਸਭ ਤੋਂ ਵੱਡਾ ਕਿਸਾਨਾਂ ਦਾ ਦੁਸ਼ਮਣ ਕਿਸਾਨੀ ਦੀਆਂ ਮੰਗਾਂ ਜਿਹੜੀਆਂ ਮੰਨਣ ਵਾਲੀਆਂ ਮੰਗਾਂ ਸੀ ਕਿਸਾਨੀ ਨੂੰ ਬਚਾਉਣ ਵਾਲੀਆਂ ਮੰਗਾਂ ਸੀ ਉਹ ਨੇੜੇ ਲੱਗੇ ਹੋਏ ਕੰਮ ਨੂੰ ਜਿਹੜਾ ਇੱਕਦਮ ਤੋਂ ਤਹਿਸ਼ ਨਹਿਸ ਕਰਨ ਵਾਲਾ ਇਹ ਭਗਵੰਤ ਸਿੰਘ ਹੈ ਇਹ ਆਮ ਆਦਮੀ ਪਾਰਟੀ ਹੈ ਇਹ ਬੀਜੇਪੀ ਦੇ ਪਿੱਠੂ ਬਣ ਕੇ ਕੰਮ ਕੀਤਾ ਲੇਕਿਨ ਲਾਂਤਿਆ ਤੇ ਨਾ ਨੇ ਵੀ ਉਹਨਾਂ ਨੇ ਵੀ ਤੈਨੂੰ ਜਿਹੜਾ ਹੈਗਾ ਤੇ ਉਹ ਸੋਚਿਆ ਸੀ ਮੈਨੂੰ ਸ਼ਾਬਾਸ਼ੀ ਮਿਲੇਗੀ ਲੇਕਿਨ ਉਹ ਰੁਨੀਤ ਬਿੱਟੂ ਦੇ ਬਿਆਨ ਸੁਣ ਰਹੇ ਸੀ ਉਹ ਕਹਿੰਦਾ ਵੀ ਇਹ ਬਹੁਤ ਮਾੜਾ ਕੀਤਾ ਤਿੰਨ ਵਜੀਰ ਕੇਂਦਰ ਤੋਂ ਆਏ ਸ਼ਿਵਰਾਜ ਚੋਹਾਨ, ਖੇਤੀ ਮੰਤਰੀ ਪਿਊਸ਼ ਗੋਇਲ, ਪ੍ਰਲਾਦ ਜੋਸ਼ੀ ਤੇ ਇਹ ਤਿੰਨ ਇਸਲਾਹਨੀ ਸਰਕਾਰ ਦੇ ਮੰਤਰੀ ਸੀ ਜਿਸ ਦੇ ਵਿੱਚ ਖੁੱਡੀਆਂ, ਕਟਾਰੂਚਕ ਤੇ ਇੱਕ 치ਮਾ ਜਦੋਂ ਅਸੀਂ ਗੱਲਬਾਤ ਕੀਤੀ ਕੇਂਦਰ ਨਾਲ ਗੱਲਬਾਤ ਹੋਈ ਤੇ ਅਸੀਂ ਰੋਕ ਲਿਆ ਅਸੀਂ ਕਿਹਾ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਵੀ ਤੁਸੀਂ ਇੱਕ ਬੰਨੇ ਤੋਂ ਆਪਾਂ ਗੱਲਬਾਤ ਚੱਲ ਰਹੀ ਹੈ ਦੂਸਰੇ ਬੰਨੇ ਤੁਸੀਂ ਫੋਰਸ ਲਗਾ ਰੱਖੀ ਕਿਉਂਕਿ ਖਬਰਾਂ ਆ ਰਹੀਆਂ ਸੀ ਵੀ ਫੋਰਸ ਬਹੁਤ ਹੈ ਪੁਲਿਸ ਬਹੁਤ ਲਗਾ ਰੱਖੀ ਹੈ ਟਰੈਕਟਰ ਨੇ ਬਲਡੋజర్ ਨੇ ਜੀਸੀਬੀ ਹੈ ਤੇ ਜਦੋਂ ਅਸੀਂ ਗੱਲ ਕੀਤੀ ਉਹ ਕਹਿੰਦੇ ਵੀ 0% ਵੀ ਨਹੀਂ ਹੋ ਸਕਦਾ ਵੀ ਅਸੀਂ ਕਿਸੇ ਅੰਦੋਲਨ ਤੇ ਹਮਲਾ ਕਰੀਏ ਇਹ ਉਹਨਾਂ ਮੰਤਰੀਆਂ ਦੇ ਬਿਆਨ ਸੀ ਉਹਨਾਂ ਲਾਹਣਤੀਆਂ ਦੇ ਬਿਆਨ ਸੀ ਜਿਹੜਾ ਉਹ ਭਗਵੰਤ ਮਾਨ ਦੇ ਜਿਹੜੇ ਨਾਲ ਚੱਲ ਕੇ ਜਿਨ੍ਹਾਂ ਨੇ ਧਰੋਖ ਮਾਇਆ ਕਿਸਾਨਾਂ ਦੇ ਨਾਲ ਪਿੱਠ ਪਿੱਛੇ ਛੁਰਾ ਪਾ ਰਿਆ ਤੇ ਇੱਕ ਦੱਸ ਦਈਏ ਜੇ 401 ਦਿਨਾਂ ਤੋਂ ਬੈਠੇ ਸੀ ਕਿਸਾਨ ਉੱਥੇ ਹਜ਼ਾਰਾਂ ਦੀ ਤਰ੍ਹਾਂ ਰਹਿਣ ਬਸੇਰੇ ਬਣੇ ਹੋਏ ਸੀ ਉਹਨਾਂ ਰਹਿਣ ਬਸੇਰਿਆਂ ਦੇ ਵਿੱਚ ਸਾਰੇ ਤਰ੍ਹਾਂ ਦੇ ਸਾਡੇ ਟਰੈਕਟਰ ਟਰਾਲੀਆਂ ਦੇ ਨਾਲ-ਨਾਲ ਕੁਝ ਗੱਡੀਆਂ ਦੇ ਵਿੱਚ ਵੀ ਰਹਿਣ ਬਚੇਰੇ ਸੀ। ਕੁਝ ਕੱਚੇ ਘਰ ਜਿਹੜੇ ਟੈਂਪਰੇਰੀ ਟੈਂਟ ਲਗਾ ਕੇ ਬਣਾਏ ਹੋਏ ਸੀ। ਉਹਨਾਂ ਘਰਾਂ ਦੇ ਵਿੱਚ ਸਾਰੇ ਰਹਿਣ ਦੇ ਸਮਾਨ, ਖਾਣ ਪੀਣ ਦੇ ਸਮਾਨ, ਫਰਿਜ, ਟੀਵੀ, ਕੋਈ AC ਦੀ ਸਮਰਥਾ ਵਾਲਾ AC ਵੀ ਲੱਗੇ ਹੋਏ ਸੀ, ਕੂਲਰ ਸੀ, ਪੱਖੇ ਸੀ, ਬਿਜਲੀ ਦੀ ਫੀਟੀਆਂ ਸੀ, ਸਿਲੰਡਰ ਸੀ, ਖਾਣ ਪੀਣ ਦੇ ਰਾਸ਼ਨ ਸੀ, மஞ்சੇ ਬਿਸਤਰੇ ਸੀ। ਉਸ ਦੇ ਨਾਲ ਕਈਆਂ ਨੇ ਤੇ ਨਿਤਨੇ ਮਾਲ ਕਰਨ ਵਾਲੇ ਸਾਥੀ ਸੀ ਉਹਨਾਂ ਨੇ ਗੁਟਕਾ ਸਾਹ ਵਗੈਰਾ ਰੱਖੇ ਹੋਏ ਸੀ ਤੇ ਕਿਵੇਂ ਬੱਲੋਜਰ ਨਾਲ ਢਾਏ ਆ ਇਹ ਤੈਨੂੰ ਕਦੀ ਕਿਸਾਨ ਸਮਾਜ ਤੈਨੂੰ ਮਾਫ ਨਹੀਂ ਕਰੂਗਾ ਤੇ ਇਸ ਲਾਹਨਤੀ ਨੂੰ ਜਿੰਨਾ ਲਾਹਨਤਾਂ ਪਾਲੀ ਉਹਨੀਆਂ ਥੋੜੀਆਂ ਤੇ ਇਸ ਜਿਹੜਾ ਇਸ ਲਾਹਨਤੀ ਜਿਹੜਾ ਆਪਣੇ ਆਪ ਨੂੰ ਜਿਹੜਾ ਕਹਿੰਦਾ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ ਅੱਜ ਉਹ 3.5 ਕਰੋੜ ਲੋਕਾਂ ਦਾ ਕਿੱਧਰ ਗਈ ਕਸਟੋਡੀਅਨ ਅਸੀਂ ਫਿਰ ਤੋਂ ਕਹਿੰਨੇ ਨਾ ਤੇ ਅਸੀਂ ਰਸਤੇ ਬੰਦ ਕੀਤੇ ਸੀ ਨਾ ਰਸਿਆਂ ਦੇ ਜਿਹੜੇ ਰਸਤੇ ਹਰਿਆਣਾ ਸਰਕਾਰ ਨੇ ਬੰਦ ਕੀਤੀ ਸੀ ਅੱਜ ਉਹ ਆਪਣੇ ਬਜ਼ੁਰਗਾਂ ਨਾਲ ਆਪਣੀ ਕਰੇਨਾਂ ਦੇ ਨਾਲ ਖੋਲ ਰਹੀ ਹੈ ਤੇ ਅਸੀਂ ਬੰਦ ਨਹੀਂ ਕੀਤੇ ਉਹਨਾਂ ਕੀਤੇ ਸੀ ਤੇ ਹੁਣ ਜਦੋਂ ਅੰਦੋਲਨ ਜੱਤਵਾਲੀ ਸੀ ਅੰਦੋਲਨ ਦੀ ਜਿਹੜੀ ਹੈਗੀ ਹੈ ਗੱਲਬਾਤ ਚੱਲ ਰਹੀ ਸੀ ਤੇ ਹੁਣ ਆ ਕੇ ਕੀ ਮਜਬੂਰੀ ਆ ਗਈ ਜਿਹੜਾ ਇਹਨੂੰ ਇੱਕਦਮ ਇਹ ਕਦਮ ਚੁੱਕਣਾ ਪਿਆ ਉਹ ਵੀ ਬਜ਼ੁਰਗੋਥੇ ਬੈਠੇ ਆ 114 ਦਿਨਾਂ ਤੋਂ ਭੁੱਖਾ ਜਗਜੀਤ ਸਿੰਘ ਡੱਲੇਵਾਲ ਜਿਹੜਾ ਮੀਟਿੰਗ ਦੇ ਵਿੱਚ ਜਾਂਦਾ ਹੈ ਤੇ ਉਹਦੀ ਐਂਬੂਲੈਂਸ ਨੂੰ ਵੀ ਜਿਹੜਾ ਹੈਗਾ ਜਿਹੜਾ ਡਿਟੇਨ ਕੀਤਾ ਜਾਂਦਾ ਹੈ ਤੇ ਇਹ ਬਹੁਤ ਵੱਡੀ ਜਿਹੜੀ ਇਸ ਪੰਜਾਬ